ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਤੋਂ ਬਾਅਦ ਜਿਹੜਾ ਕਿ ਇਹ ਨੌਜਵਾਨ ਚਾਂਪਾਂ ਦੀ ਰੇਹੜੀ ਉਹ ਲਾਉਣ ਵਾਸਤੇ ਮਜਬੂਰ ਹੋ ਗਿਆ।
ਹਾਂਜੀ ਭਾਜੀ, ਮੈਂ ਸਿਵਲ ਇੰਜੀਨੀਅਰਿੰਗ ਕੀਤੀ ਹੈ ਜੀ। ਹਾਂਜੀ, ਤੇ ਸੁਪਨੇ ਤਾਂ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਵੱਡੇ ਵੱਡੇ ਚਲੋ ਬੰਦਾ ਸੋਚਦਾ ਹੈ ਜੀ। ਬਾਕੀ ਜੋ ਵੀ ਆ ਉਹ ਮਤਲਬ ਨਹੀਂ ਪੂਰੇ ਹੋਏ, ਉਹ ਗੱਲ ਵੱਖਰੀ ਹੈ ਜੀ। ਜਿਹੜੇ ਵੀ ਆ, ਕਈ ਵੀ ਆ, ਵਿਹਲੇ ਹੀ ਆ ਮਤਲਬ ਤਕਰੀਬਨ ਜਿਹੜੇ ਮੇਰੇ ਬੈਚ 'ਚ ਸੀ ਸਾਰੇ। ਮਤਲਬ ਜਿੰਨਾ ਕੋਲ ਕਾਰੋਬਾਰ ਹੈਗਾ ਸੀ ਉਹ ਕਾਰੋਬਾਰ 'ਚ ਲੱਗ ਗਏ ਆਪਣੇ, ਜਿੰਨਾ ਕੋਲ ਨਹੀਂ ਹੈਗਾ ਸੀ ਉਹ ਬਾਹਰ ਚਲ ਗਏ, ਜਿਹੜੇ ਵਿਚਾਰੇ ਹੈਗੇ ਮਾਤੜ ਸੀ ਉਹ ਵਿਚਾਰੇ ਇੱਦਾਂ ਤੁਰੇ ਫਿਰਦੇ। ਤੇ ਮੈਂ ਤੁਹਾਨੂੰ ਦੱਸ ਰਿਹਾ ਕਿ ਜਿੰਨੇ ਮੇਰੇ ਬੈਚ 'ਚ ਬੰਦੇ ਸੀ ਸਾਰੇ ਸਾਰੇ ਉੱਦਾਂ ਤੁਰੇ ਫਿਰਦੇ ਆ। ਨੌਕਰੀਆਂ ਵਾਲੇ ਬੋਰਡ ਹੀ ਲੱਗੇ ਆ, ਸਿਰਫ ਨੌਕਰੀਆਂ ਨਹੀਂ ਮਿਲੀਆਂ ਜੀ।
ਸਾਰਾ ਪਰਿਵਾਰ ਇਸ ਰੇਹੜੀ ਤੇ ਕੰਮ ਕਰਕੇ ਆਪਣੇ ਰੋਜੀ ਰੋਟੀ ਵਾਸਤੇ ਜਿਹੜਾ ਕਿ ਟਾਈਮ ਪਾਸ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਤੁਸੀਂ ਅਕਸਰ ਚਾਂਪਾਂ ਤੇ ਬਹੁਤ ਖਾਧੀਆਂ ਹੋਣਗੀਆਂ, ਬੜੀਆਂ ਵੱਡੀਆਂ ਵੱਡੀਆਂ ਦੁਕਾਨਾਂ ਤੋਂ ਵੀ, ਵੱਡੇ ਵੱਡੇ ਰੈਸਟੋਰੈਂਟ ਤੋਂ ਵੀ ਤੇ ਵੱਡੀਆਂ ਵੱਡੀਆਂ ਰੇਹੜੀਆਂ ਤੋਂ ਵੀ। ਪਰ ਅੱਜ ਜਿਹੜੀ ਤੁਹਾਨੂੰ ਚਾਂਪ ਖਵਾਵਾਂਗੇ ਇਸ ਨੌਜਵਾਨ ਕੋਲ, ਉਹ ਬੜਾ ਪੜ੍ਹਿਆ ਲਿਖਿਆ ਹੋਇਆ ਵਾ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਰਹਿਣ ਵਾਲੇ ਜੈਦੀਪ ਸਿੰਘ ਦੀ, ਜਿਹੜਾ ਕਿ ਸਿਵਲ ਇੰਜੀਨੀਅਰਿੰਗ ਕਰਨ ਤੋਂ ਬਾਅਦ ਜਿਹੜਾ ਕਿ ਚਾਂਪਾਂ ਦੀ ਰੇਹੜੀ ਲਗਾਈ ਆ। ਤੁਸੀਂ ਦੇਖ ਸਕਦੇ ਹੋ ਇਹ ਨੌਜਵਾਨ ਸਰਦਾਰ ਜੀ ਰੇਹੜੀ ਵਾਲਾ ਵੈਜ ਚਾਂਪ, ਅਤੇ ਇਸ ਨੇ ਇੰਜੀਨੀਅਰਿੰਗ ਦੀ ਪੜ੍ਹਾਈ ਕੀਤੀ ਹੋਈ ਆ। ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਤੋਂ ਬਾਅਦ ਜਿਹੜਾ ਕਿ ਇਹ ਨੌਜਵਾਨ ਚਾਂਪਾਂ ਦੀ ਰੇਹੜੀ ਉਹ ਲਾਉਣ ਵਾਸਤੇ ਮਜਬੂਰ ਹੋ ਗਿਆ। ਇਸ ਨੌਜਵਾਨ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਇਸ ਨੌਜਵਾਨ ਨਾਲ ਵੀ ਕੀ ਕੀ ਸੁਪਨੇ ਵੇਖੇ ਸੀ ਇਸ ਨੌਜਵਾਨ ਨੇ ਪੜ੍ਹਾਈ ਦੇ ਦੌਰਾਨ ਅਤੇ ਕਿੰਨੀ ਕੁ ਮਿਹਨਤ ਨਾਲ ਜਿਹੜਾ ਕਿ ਇਹ ਨੌਜਵਾਨ ਨੇ ਡਿਗਰੀ ਕੀਤੀ ਹੈ। ਹਾਂਜੀ ਵੀਰ ਜੀ, ਕੀ ਨਾਮ ਹੈ?
ਜੈਦੀਪ ਸਿੰਘ ਭਾਜੀ ਮੇਰਾ ਨਾਮ ਜੇ ਜੀ।
ਜੈਦੀਪ ਸਿੰਘ ਜੀ, ਸੁਪਨੇ ਬਹੁਤ ਜ਼ਿੰਦਗੀ ਸੋਚੇ ਹੋਣਗੇ, ਕਿਸ ਤੋਂ ਪੜ੍ਹਾਈ ਕੀਤੀ ਸੀ ਤੇ ਕੀ ਕਹਿਣਾ ਚਾਹੋਗੇ?
ਹਾਂਜੀ ਭਾਜੀ, ਮੈਂ ਸਿਵਲ ਇੰਜੀਨੀਅਰਿੰਗ ਕੀਤੀ ਹੈ ਜੀ। ਹਾਂਜੀ, ਤੇ ਸੁਪਨੇ ਤਾਂ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਵੱਡੇ ਵੱਡੇ ਚਲੋ ਬੰਦਾ ਸੋਚਦਾ ਹੈ ਜੀ। ਬਾਕੀ ਜੋ ਵੀ ਆ ਉਹ ਮਤਲਬ ਨਹੀਂ ਪੂਰੇ ਹੋਏ, ਉਹ ਗੱਲ ਵੱਖਰੀ ਹੈ ਜੀ।
ਮੈਂ ਜਦੋਂ ਗੱਲ ਕੀਤੀ ਵੀ ਇਹ ਚਾਂਪਾਂ ਦੇ ਲੋਕਾਂ ਬਹੁਤ ਖਾਧੀਆਂ ਹੋਣਗੀਆਂ, ਪਰ ਇਹਨਾਂ ਪੜ੍ਹੇ ਲਿਖੇ ਜਿਹੜਾ ਕਿ ਸਿਵਲ ਇੰਜੀਨੀਅਰਿੰਗ ਕੀਤੀ ਹੋਈ ਚਾਂਪ ਵਾਲੇ ਬੰਦੇ ਬਹੁਤ ਘੱਟ ਹੋਣਗੇ। ਕਿਸ ਤਰ੍ਹਾਂ ਦੇਖਦੇ ਆਪਣੇ ਆਪ ਨੂੰ, ਇੰਨੀ ਪੜ੍ਹਾਈ ਕਰਨ ਤੋਂ ਬਾਅਦ, ਸਿਵਲ ਇੰਜੀਨੀਅਰਿੰਗ ਕਰਨ ਤੋਂ ਬਾਅਦ ਫਿਰ ਚਾਂਪਾਂ ਦੀ ਰੇਹੜੀ ਤੇ ਆਉਣਾ ਪਿਆ?
ਹਾਂਜੀ ਭਾਜੀ, ਜਦੋਂ ਤੁਹਾਨੂੰ ਪਤਾ ਕੋਈ ਕੰਮਕਾਰ ਨਹੀਂ ਹੈਗਾ, ਫਿਰ ਚਲੋ ਜੋ ਆਪਣੇ ਕੋਲ ਮਤਲਬ ਹੈਗੀ ਆਪਸ਼ਨ, ਫਿਰ ਉਹ ਤੇ ਆਪਾਂ ਕਰਾਂਗੇ ਹੀ ਜੀ। ਰੋਟੀ ਪਾਣੀ ਲਈ ਆਪਾਂ ਨੂੰ ਕੁਝ ਨਾ ਕੁਝ ਤੇ ਕਰਨਾ ਹੀ ਪੈਣਾ ਜੀ। ਹਾਂਜੀ।
ਤੇ ਮੈਨੂੰ ਦੱਸੋ ਵੀ ਕਿਹੜੇ ਕਾਲਜ ਤੁਸੀਂ ਸਿਵਲ ਇੰਜੀਨੀਅਰਿੰਗ ਕੀਤੀ ਆ ਤੇ ਕਿਹੜੇ ਸੰਨ 'ਚ ਕੀਤੀ ਤੁਸੀਂ ਪੜ੍ਹਾਈ?
ਮੈਂ ਜੀ ਕੀਤੀ ਜੇ 2017 'ਚ ਮੇਰਾ ਪਾਸ ਆਊਟ ਹੋਇਆ ਜੀ, ਸਿਵਲ ਇੰਜੀਨੀਅਰਿੰਗ ਮੇਰਾ ਡਿਪਲੋਮਾ ਪੂਰਾ ਹੋਇਆ 2017 'ਚ, ਗਲੋਬਲ ਇੰਸਟੀਚਿਊਟ ਤੋਂ ਕੀਤੀ ਮੈਂ। ਹਾਂਜੀ।
ਤੇ ਮੈਨੂੰ ਦੱਸੋ ਵੀ ਜਦੋਂ ਪੜ੍ਹਾਈ ਸ਼ੁਰੂ ਕੀਤੀ ਸਿਵਲ ਇੰਜੀਨੀਅਰਿੰਗ ਦੀ, ਥੋੜ੍ਹਾ ਅੱਗੇ ਆ ਜਾਓ, ਤੇ ਉਦੋਂ ਫਿਰ ਕੀ ਕੀ ਸੁਪਨੇ ਵੇਖੇ ਸੀ ਮਨ 'ਚ ਤੇ ਕੀ ਕੀ ਰੀਝਾਂ ਸੀ ਮਨ 'ਚ?
ਭਾਜੀ ਦੇਖੋ ਜੀ, ਉਦੋਂ ਤਾਂ ਸੋਚਿਆ ਚਲੋ ਕਿ ਕਿਤੇ ਮਤਲਬ ਆਪਾਂ ਪੜ੍ਹ ਲਿਖ ਜਾਵਾਂਗੇ, ਇੰਜੀਨੀਅਰ ਬਣ ਜਾਂਗੇ ਜਾਂ ਤਾਂ ਕਿਤੇ ਚੰਗੇ ਚੰਗੇ ਕਿਸੇ ਕਾਰੋਬਾਰ 'ਚ ਪੈ ਜਾਂਗੇ, ਚਲੋ ਵੀ ਕੋਈ ਨਾ ਕੋਈ ਕਾਰੋਬਾਰ ਚੰਗਾ ਕਰਾਂਗੇ ਅਤੇ ਜਾਂ ਕੋਈ ਆਪਾਂ ਨੂੰ ਨੌਕਰੀ ਵਗੈਰਾ ਮਿਲ ਜੂਗੀ ਅਤੇ ਚਲੋ ਆਪਣਾ ਮਤਲਬ ਘਰ ਦਾ ਸਰਕਲ ਜਿਹੜਾ ਵਧੀਆ ਚੱਲ ਪਊਗਾ। ਹਾਂਜੀ, ਲੇਕਿਨ ਚਲੋ ਨਹੀਂ ਹੋਇਆ, ਉਹ ਗੱਲ ਵੱਖਰੀ ਹੈ ਜੀ।
ਤੇ ਮੈਨੂੰ ਇਸ ਵੀ ਸਰਕਾਰ ਦੇ ਅਕਸਰ ਦਾਅਵੇ ਕਰਦੀ ਹੈ ਵੀ ਅਸੀਂ ਨੌਕਰੀ ਦੇ ਰਹੇ ਆਮ ਲੋਕਾਂ ਨੂੰ, ਘਰ ਘਰ ਨੌਕਰੀ ਦਿੱਤੀ ਜਾ ਰਹੀ ਹੈ, ਕੋਈ ਵੀ ਬੇਰੁਜ਼ਗਾਰ ਨਹੀਂ ਰਹਿਣ ਦੇਣਾ। ਤੇ ਖਾਸ ਕਰਕੇ ਅਸੀਂ ਦੇਖਦੇ ਵੀ ਆਏ ਦਿਨ ਜਿਹੜੀਆਂ ਮਸ਼ਹੂਰੀਆਂ ਚੱਲਦੀਆਂ ਵਾ ਟੀਵੀਆਂ ਉੱਤੇ ਵੀ ਆਹ ਦੇਖੋ ਜੀ ਨੌਕਰੀ ਮਿਲੀ ਆਮ ਘਰ ਦੇ ਲੋਕ ਨੂੰ। ਇੱਕ ਆਮ ਲੋਕੀ ਕੋਈ ਥਾਣੇਦਾਰ ਬਣ ਰਿਹਾ ਵਾ, ਕੋਈ ਜੱਜ ਬਣ ਰਿਹਾ ਕਿਸੇ ਦੀ ਪੜ੍ਹਾਈ ਕਰਕੇ, ਤੇ ਖਾਸ ਕਰਕੇ ਜਿਹੜੇ ਕਹਿੰਦੇ ਆਮ ਘਰਾਂ ਦੇ ਲੋਕ ਨੇ, ਕੋਈ ਸਿਕਿਉਰਿਟੀ ਗਾਰਡ ਦਾ ਵਾ, ਕੋਈ ਮਿਹਨਤ ਮਜ਼ਦੂਰੀ ਕਰਦਾ, ਕੋਈ ਕੁਛ ਕਰਦਾ, ਫਿਰ ਤੁਹਾਨੂੰ ਕਿਉਂ ਨਹੀਂ ਨੌਕਰੀ ਮਿਲੀ?
ਭਾਜੀ ਦੇਖੋ ਜੀ, ਅਸੀਂ ਵੀ ਵੇਖੋ ਆਮ ਆਮ ਹੀ ਆ ਜੀ, ਆਮ ਦੀ ਸਰਕਾਰ ਹੈ ਜੀ ਅਤੇ ਅਸੀਂ ਵੀ ਆਮ ਹੀ ਆ। ਅਤੇ ਲੇਕਿਨ ਆਹ ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਸਾਨੂੰ ਅਤੇ ਮੇਰੇ ਤਾਂ ਵੇਖਣ 'ਚ ਹਾਲੇ ਤੱਕ ਤਾਂ ਕਿਸੇ ਨੂੰ ਵੀ, ਜਿਹੜਾ ਵੀ ਮੇਰੇ ਬੈਚ 'ਚ ਕੋਈ ਲਾਗੇ ਚਾਗੇ ਜਾਂ ਹੈਗਾ ਸੀ, ਉਹਨੂੰ ਨਹੀਂ ਮਿਲੀ ਨੌਕਰੀ। ਅਤੇ ਨਾ ਹੀ ਮਤਲਬ ਜਿਹੜੇ ਜਿਹੜੇ ਵੀ ਆ, ਕਈ ਵੀ ਆ, ਵਿਹਲੇ ਹੀ ਆ ਮਤਲਬ ਤਕਰੀਬਨ ਜਿਹੜੇ ਮੇਰੇ ਬੈਚ 'ਚ ਸੀ ਸਾਰੇ। ਮਤਲਬ ਜਿੰਨਾ ਕੁ ਕਾਰੋਬਾਰ ਹੈਗਾ ਸੀ ਉਹ ਕਾਰੋਬਾਰ 'ਚ ਲੱਗ ਗਏ ਆਪਣੇ, ਜਿੰਨਾ ਕੁ ਨਹੀਂ ਹੈਗਾ ਸੀ ਉਹ ਬਾਹਰ ਚਲ ਗਏ, ਜਿੰਨਾ ਜਿਹੜੇ ਵਿਚਾਰੇ ਹੈਗੇ ਮਾਤੜ ਸੀ ਉਹ ਵਿਚਾਰੇ ਇੱਦਾਂ ਤੁਰੇ ਫਿਰਦੇ।
ਤੇ ਮੈਨੂੰ ਇਸ ਤੋਂ ਵੀ ਜੈਦੀਪ ਵੀ ਕਿਸ ਤਰ੍ਹਾਂ ਦੇਖਦੇ ਹੋ, ਬੜੀ ਵਧੀਆ ਪੜ੍ਹਾਈ ਇੰਜੀਨੀਅਰ ਦੀ, 3 ਸਾਲ ਤੁਸੀਂ ਲਾਏ ਆ ਮਿਹਨਤ ਕਰਕੇ, ਸਵੇਰੇ ਜਾਂਦੇ ਸੀ ਸ਼ਾਮ ਨੂੰ ਕਾਲਜੋਂ ਵਾਪਸ ਆ ਜਾਂਦੇ, ਲੱਖਾਂ ਰੁਪਏ ਘਰਦਿਆਂ ਦੇ ਲੱਗੇ ਨੇ, ਠੀਕ ਹੈ ਨਾ? ਤੇ ਹੁਣ ਫਿਰ ਤੁਹਾਨੂੰ ਜਿਹੜਾ ਕੀ ਕਿਤੇ ਟੌਰ ਟਾ ਕਰਕੇ ਪੱਗ ਪੁੱਗ ਬੰਨ੍ਹ ਕੇ ਜਿਹੜਾ ਕਿ ਕੰਮ ਕਰਨਾ ਪੈ ਜਾਂਦਾ। ਕਦੇ ਸੋਚਿਆ ਸੀ ਇਹ ਚੀਜ਼ ਲੈ ਕੇ ਵੀ ਏਸੀ ਵਾਲੇ ਦਫ਼ਤਰਾਂ 'ਚ ਬਣਾਵਾਂਗੇ, ਵੱਡੀਆਂ ਵੱਡੀਆਂ ਕੋਠੀਆਂ ਬਣਾ ਤਿਆਰ ਕਰਾਂਗੇ ਇੰਜੀਨੀਅਰ ਬਣ ਕੇ, ਜਾਂ ਨਕਸ਼ੇ ਤਿਆਰ ਕਰਾਂਗੇ? ਕੀ ਲੱਗਦਾ ਵੀ ਚਾਂਪਾਂ ਤਿਆਰ ਕਰਨੀਆਂ ਪੈਂਦੀਆਂ ਤੁਹਾਨੂੰ?
ਨਹੀਂ, ਇਹ ਤਾਂ ਨਹੀਂ ਸੀ ਸੋਚਿਆ ਕਿ ਮਤਲਬ ਆਪਾਂ ਇਹ ਕਾਰੋਬਾਰ ਕਰਾਂਗੇ। ਆਪਾਂ ਤਾਂ ਸੋਚਿਆ ਚਲੋ ਕੁਝ ਨਾ ਕੁਝ ਮਤਲਬ ਚੰਗਾ ਕਰਾਂਗੇ, ਹਾਂਜੀ, ਜਿਹਦੇ ਨਾਲ ਚਲੋ ਸਾਡਾ ਘਰ ਵੀ ਮਤਲਬ ਚੰਗਾ ਹੋਊਗਾ, ਸਾਰਾ ਸਰਕਲ ਚੰਗਾ ਹੋਊਗਾ। ਲੇਕਿਨ ਨਹੀਂ, ਚਲੋ ਜੋ ਮਹਾਰਾਜ ਨੇ ਸਾਡੀ ਡਿਊਟੀ ਲਾਈ ਆ ਉੱਥੇ, ਹੁਣ ਮਹਾਰਾਜ ਨੇ ਇੱਥੇ ਲਾ ਤੀ, ਚਲੋ ਇੱਥੇ ਕੰਮ ਕਰ ਰਹੇ ਹਾਂ। ਹਾਂਜੀ।
ਤੇ ਮੈਨੂੰ ਦੱਸੋ ਵੀ ਇੰਨੀ ਪੜ੍ਹਾਈ ਕਰਨ ਤੋਂ ਬਾਅਦ ਰਿਸ਼ਤੇਦਾਰ, ਭੈਣ ਭਰਾ ਹਰ ਇੱਕ ਸੋਚਦੇ ਹੋਣਗੇ ਵੀ ਯਾਰ ਮੁੰਡੇ ਨੇ ਇੰਜੀਨੀਅਰਿੰਗ ਕਰ ਲਈ ਆ, ਲੱਗਦਾ ਨੌਕਰੀ ਮਿਲ ਜੂਗੀ। ਜਦੋਂ ਫਿਰ ਇਸੇ ਕੰਮ ਤੇ ਆਪਣਾ ਆਉਣਾ ਪਿਆ ਆਪਣੇ ਕਾਰੋਬਾਰ ਤੇ, ਤੇ ਫਿਰ ਉਹਨਾਂ ਦਾ ਕੀ ਕਹਿਣਾ ਹੈ?
ਹਾਂਜੀ, ਰਿਸ਼ਤੇਦਾਰਾਂ ਦਾ ਤਾਂ ਸਾਰਿਆਂ ਦਾ ਇਹੀ ਕਹਿਣਾ ਜੀ ਕਿ ਤੁਸੀਂ ਮਤਲਬ ਜਦੋਂ ਵੀ ਕਿਸੇ ਨੂੰ ਮਿਲੀਦਾ ਉਹਨੇ ਕਹਿਣਾ ਹਾਂਜੀ ਬਣਿਆ ਨਹੀਂ ਕੁਝ, ਬਣਿਆ ਨਹੀਂ ਕੁਝ। ਫਿਰ ਕਹਿ ਦਈਦਾ ਨਹੀਂ ਜੀ ਹਾਲੇ ਕੁਝ ਨਹੀਂ ਬਣਿਆ। ਹਾਂਜੀ, ਨਾ ਹੀ ਹੁੰਦੀ ਆ।
ਮਨ 'ਚ ਕਿੰਨੀ ਕੁ ਆਸਾਂ ਕਿੰਨੀਆਂ ਕਿ ਨੌਕਰੀ ਨੂੰ ਲੈ ਕੇ, ਕੀ ਲੱਗਦਾ ਵੀ ਨੌਕਰੀ ਮਿਲੇਗੀ ਜੈਦੀਪ ਨੂੰ, ਇੰਜੀਨੀਅਰ ਨੂੰ, ਸਿਵਲ ਇੰਜੀਨੀਅਰ ਨੂੰ?
ਨਹੀਂ, ਨੌਕਰੀ ਵਾਲਾ ਤਾਂ ਤੁਹਾਡੇ ਸਾਹਮਣੇ ਹੁਣ ਤਾਂ ਆਸ ਹੀ ਨਹੀਂ ਕੋਈ ਰਹਿ ਗਈ ਜੀ, ਹੁਣ ਤਾਂ ਬਿਲਕੁਲ ਨਹੀਂ ਰਹਿ ਗਈ। ਹੁਣ ਤਾਂ ਇਹੋ ਸੋਚਦੇ ਹਾਂ ਕਿ ਚਲੋ ਇਹੋ ਆਪਣਾ ਕਾਰੋਬਾਰ ਹੈ, ਥੋੜ੍ਹਾ ਇਹਨੂੰ ਵਧਾਈਏ। ਨੌਕਰੀਆਂ ਨੂਕਰੀਆਂ ਵਾਲਾ ਤਾਂ ਕੰਮ ਤੁਹਾਨੂੰ ਪਤਾ ਹੈਗਾ ਹੀ ਨਹੀਂ ਕੋਈ।
ਪਰ ਸਰਕਾਰ, ਜਿਵੇਂ ਮੈਂ ਗੱਲ ਕਰ ਰਿਹਾ, ਜਿਵੇਂ ਵੀ ਸਰਕਾਰ ਤਾਂ ਕਹਿ ਰਹੀ ਹੈ ਵੀ ਲੋਕਾਂ ਨੂੰ ਰੋਜ਼ਗਾਰ ਦਿੱਤੇ ਨੇ, 2.5 ਸਾਲ ਸਰਕਾਰ ਨੂੰ ਹੋ ਗਏ ਨੇ, ਕਹਿੰਦੇ ਬਹੁਤ ਲੋਕਾਂ ਨੂੰ ਨੌਕਰੀ ਦਿੱਤੀ ਹੈ, ਸਭ ਤੋਂ ਵੱਧ ਨੌਕਰੀ ਵੰਡੀ ਗਈ ਹੈ ਸਰਕਾਰ 'ਚ।
ਨੌਕਰੀਆਂ ਜੀ ਬੋਰਡ ਹੀ ਲੱਗਦੇ ਆ ਸਿਰਫ ਮੇਰੇ ਸਾਹਮਣੇ ਤੇ ਮੈਂ ਤੁਹਾਨੂੰ ਦੱਸ ਰਿਹਾ ਕਿ ਜਿੰਨੇ ਮੇਰੇ ਬੈਚ 'ਚ ਬੰਦੇ ਸੀ ਸਾਰੇ ਸਾਰੇ ਉੱਦਾਂ ਤੁਰੇ ਫਿਰਦੇ ਆ। ਨੌਕਰੀਆਂ ਵਾਲੇ ਬੋਰਡ ਹੀ ਲੱਗੇ ਆ ਸਿਰਫ, ਨੌਕਰੀਆਂ ਨਹੀਂ ਮਿਲੀਆਂ ਜੀ।
ਹਾਂਜੀ।
ਘਰਦਿਆਂ ਨੇ ਕਿੰਨੀ ਕੁ ਮੁਸ਼ਕਲ ਨਾਲ ਪੜ੍ਹਾਈ ਕਰਾਈ ਤੁਹਾਨੂੰ, ਕਿੰਨੀ ਕੁ ਮਿਹਨਤ ਕਰਨੀ ਪਈ ਘਰਦਿਆਂ ਨੂੰ?
ਮਿਹਨਤ ਤਾਂ ਚਲੋ ਜੀ ਸਾਰਿਆਂ ਕਰਨੇ ਪੈਂਦੇ, ਕਿਉਂਕਿ ਪਾਪਾ ਘਰ 'ਚ ਪਰਿਵਾਰ 'ਚ ਇਕੱਲੇ ਕੰਮ ਕਰਨ ਵਾਲੇ ਪਾਪਾ ਏ। ਠੀਕ ਹੈ ਜੀ, ਉਹਨਾਂ ਨੇ ਚਲੋ ਕਰਦੇ ਰਹੇ, ਉਹ ਵੀ ਮਤਲਬ ਕਰਦੇ ਰਹੇ ਕੰਮ ਕਾਰ ਅਤੇ ਫਿਰ ਮਿਹਨਤ ਕਰਕੇ ਉਹਨਾਂ ਨੇ ਪੜ੍ਹਾਇਆ ਮੈਨੂੰ ਬਹੁਤ, ਚਲੋ ਔਖੇ ਹੋ ਕੇ ਪੜ੍ਹਾਇਆ। ਹਾਂਜੀ, ਅਤੇ ਉਹਨਾਂ ਨੇ ਵੀ ਕਈ ਸੁਪਨੇ ਸੋਚੇ ਸੀ ਪਰ ਨਹੀਂ ਹੋਏ ਪੂਰੇ ਚਲੋ।
ਤੇ ਜੈਦੀਪ, ਕਦੀ ਬਾਹਰ ਜਾਣੇ ਬਾਰੇ ਸੋਚਿਆ? ਕਿਸੇ ਦੇ ਵੀ ਲੋਕ ਵਿਦੇਸ਼ਾਂ ਵਿੱਚ ਜਾ ਰਹੇ ਨੇ, ਕੈਨੇਡਾ ਅਮਰੀਕਾ ਜਾ ਰਹੇ ਨੇ, ਕਦੀ ਸੋਚਿਆ ਨਹੀਂ ਵੀ ਬਾਹਰ ਚੱਲ ਜਾਈਏ?
ਭਾਅ ਜੀ, ਬਾਹਰ ਵੀ ਪੈਸਿਆਂ ਨਾਲ ਜਾਇਆ ਜਾਂਦਾ, ਪੈਸਿਆਂ ਤੋਂ ਬਿਨਾਂ ਥੋੜ੍ਹੀ ਬਾਹਰ ਜਾਇਆ ਜਾਂਦਾ। ਹੁਣ ਉੱਥੇ ਵੀ 15-20 ਲੱਖ ਰੁਪਈਆ ਚਾਹੀਦਾ ਜੀ ਬਾਹਰ ਜਾਣ ਲਈ, ਇਸ ਤੋਂ ਘੱਟ ਤਾਂ ਤੁਹਾਨੂੰ ਪਤਾ ਕਿਸੇ ਪਾਸੇ ਹੈਗਾ ਹੀ ਨਹੀਂ ਹੈ। ਮੰਨ ਲਓ ਜੇ ਆਪਾਂ ਹੋਰ ਕਿਤੇ ਛੋਟੀ ਮੋਟੀ ਕੰਟਰੀ ਜਾਂਦੇ ਤਾਂ ਉਹਦਾ ਤਾਂ ਫਾਇਦਾ ਹੀ ਨਹੀਂ, ਉਨੇ ਕੁ ਪੈਸੇ ਅਸੀਂ ਇੱਥੇ ਕਮਾ ਸਕਦੇ। ਹਾਂਜੀ ਹਾਂਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਜਿਹੜਾ ਨੌਜਵਾਨ ਹੈ ਜੈਦੀਪ ਇਸ ਦਾ ਨਾਮ ਆ ਤੇ 25 ਸਾਲ ਇਸ ਦੀ ਉਮਰ ਆ ਤੇ ਜ਼ਿੰਦਗੀ ਸੋਚਿਆ ਸੀ, ਸੁਪਨੇ ਬੜੇ ਲਏ ਸੀ ਇਸ ਨੌਜਵਾਨ ਨੇ ਵੀ ਇੰਜੀਨੀਅਰਿੰਗ ਕਰਨ ਤੋਂ ਬਾਅਦ ਆਪਣੇ ਪਰਿਵਾਰ ਦਾ ਜਿਹੜਾ ਕੀ ਆ ਦੁੱਖ ਜਿਹੜੇ ਦੂਰ ਕਰੂੰਗਾ। ਅਤੇ ਤੁਸੀਂ ਦੇਖਿਆ ਵੀ ਇਹਨਾਂ ਦੇ ਪਿਤਾ ਜਿਹੜੇ ਨੇ ਉਹ ਚਾਂਪਾਂ ਰੇਹੜੀ ਲਾਉਂਦੇ ਸੀ, ਪਰ ਉਹਨੂੰ ਕੀ ਪਤਾ ਸੀ ਵੀ ਇੰਜੀਨੀਅਰਿੰਗ ਕਰਨ ਤੋਂ ਬਾਅਦ ਉਸਨੂੰ ਖੁਦ ਜਿਹੜਾ ਕਿ ਚਾਂਪਾਂ ਰੇਹੜੀ 'ਤੇ ਜਿਹੜਾ ਕੰਮ ਕਰਨਾ ਪਊਗਾ ਅਤੇ ਉਸਦੇ ਨਾਲ ਦੇ ਨਾਲ ਗਾੜੀ ਇੰਜੀਨੀਅਰ ਜਿਹੜਾ ਸ਼ਬਦ ਆ ਉਹ ਲੋਕਾਂ ਲੱਗਣ ਵਾਸਤੇ ਇਹਦੇ ਮਾਂ ਬਾਪ ਨੇ ਇੱਕ ਵੱਡੇ ਕਾਲਜ ਵਿੱਚ ਇਸ ਨੂੰ ਜਿਹੜਾ ਕਿ ਦਾਖਲਾ ਦਵਾਇਆ ਅਤੇ ਇੰਜੀਨੀਅਰਿੰਗ ਕੀਤੀ ਆ। ਅਤੇ ਇੰਜੀਨੀਅਰਿੰਗ ਕਰਨ ਤੋਂ ਬਾਅਦ ਰਿਸ਼ਤੇਦਾਰ ਭੈਣ ਭਰਾਵਾਂ ਦੇ ਬੜੇ ਫੋਨ ਵੀ ਆਉਂਦੇ ਨੇ ਵੀ ਮੁੰਡੇ ਨੇ ਇੰਜੀਨੀਅਰਿੰਗ ਕਰ ਲਈ ਆ ਅਤੇ ਉਹ ਲੱਗਦਾ ਹੁਣ ਮੁੰਡਾ ਨੌਕਰੀ ਲੱਗ ਜਾਏਗਾ। ਪਰ ਉਸਦਾ ਕਹਿਣਾ ਵੀ ਸਿਰਫ ਸਰਕਾਰ ਦੇ ਦਾਅਵੇ ਲੱਗਦੇ ਆ, ਨੌਕਰੀ ਤੇ ਕਿੱਥੇ ਲੱਗਣੀ ਸੀ, ਸਿਰਫ ਦਾਅਵੇ ਜਿਹੜੇ ਖੋਖਲੇ ਨਜ਼ਰ ਆਉਂਦੇ ਨੇ। ਤੇ ਹੁਣ ਗੱਲਬਾਤ ਕਰਾਂਗੇ ਉਹਨਾਂ ਦੀ ਮਾਤਾ ਜੀ ਨਾਲ। ਤੁਸੀਂ ਦੇਖ ਸਕਦੇ ਹੋ ਵੀ ਸਾਰਾ ਪਰਿਵਾਰ ਇਸ ਰੇਹੜੀ 'ਤੇ ਕੰਮ ਕਰਕੇ ਆਪਣੇ ਰੋਜੀ ਰੋਟੀ ਵਾਸਤੇ ਜਿਹੜਾ ਕਿ ਟਾਈਮ ਪਾਸ ਕਰ ਰਹੇ ਨੇ, ਪਰ ਸੁਪਨੇ ਬਹੁਤ ਦੇਖੇ ਹੁੰਦੇ ਆ। ਪੰਜਾਬ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਨੇ। ਪਿਛਲੇ ਦਿਨੀ PhD ਕਰਨ ਤੋਂ ਜਿਹੜਾ ਕਿ PhD ਕਰਨ ਤੋਂ ਬਾਅਦ ਉਹ ਖੁਦ ਜਿਹੜਾ ਕਿ ਸਬਜ਼ੀ ਵੇਚ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਕਿ ਸਾਡੇ ਪੰਜਾਬ ਦੇ ਹਾਲਾਤ ਨੇ। ਅਕਸਰ ਦਾਅਵੇ ਕੀਤੇ ਜਾਂਦੇ ਨੇ ਕਿ ਪੰਜਾਬ ਸਰਕਾਰ, ਜਿਹੜੇ ਕਿ ਮੁੱਖ ਮੰਤਰੀ ਪੰਜਾਬ ਨੇ, ਉਹ ਕਹਿੰਦੇ ਨੇ ਵੀ ਨੌਕਰੀ ਦਿੱਤੀ ਜਾ ਰਹੀ ਹੈ, ਘਰ ਘਰ ਰੋਜ਼ਗਾਰ ਦਿੱਤਾ ਜਾ ਰਿਹਾ, ਪਰ ਲੱਗਦਾ ਵੀ ਇਹ ਸਾਰਾ ਪਰਿਵਾਰ ਕਿਤੇ ਕਿਤੇ ਮਿਹਨਤਕਸ਼ ਆ, ਆਪਣੇ ਪਰਿਵਾਰ ਨੂੰ ਜਿਹੜਾ ਕਿ ਪਾਲਣ ਪੋਸ਼ਣ ਵਾਸਤੇ ਮਿਹਨਤ ਕਰ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਵੀ ਜੈਦੀਪ ਨੇ ਆਪਣੀ ਜ਼ਿੰਦਗੀ ਦੇ 3 ਸਾਲ ਪੜ੍ਹਾਈ ਕੀਤੀ ਸਿਵਲ ਇੰਜੀਨੀਅਰ ਦੀ ਅਤੇ ਨੌਕਰੀ ਨਾ ਮਿਲਣ ਤੋਂ ਬਾਅਦ ਆਪਣੇ ਕਾਰੋਬਾਰ ਜਿਹੜਾ ਕਿ ਇਹਨਾਂ ਦਾ ਪਿਤਾ ਦਾ ਹੀ ਕਾਰੋਬਾਰ, ਉਸ ਵਿੱਚ ਹੀ ਉਹਨੂੰ ਖੁਦ ਕੰਮ ਕਰਨਾ ਪੈ ਰਿਹਾ। ਗੱਲਬਾਤ ਕਰਾਂਗੇ ਉਹਨਾਂ ਦੀ ਮਾਤਾ ਜੀ ਦੇ ਨਾਲ ਵੀ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਸੁਖਵਿੰਦਰ ਕੌਰ ਭਾਜੀ।
ਸੁਖਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਬੇਟੇ ਨੇ ਪੜ੍ਹਾਈ ਕੀਤੀ ਸਿਵਲ ਇੰਜੀਨੀਅਰ ਦੀ, ਸੁਪਨੇ ਕਿੰਨੇ ਕੁ ਦੇਖੇ ਸੀ ਉਹਨਾਂ ਵਾਸਤੇ ਜੋ?
ਭਾਜੀ, ਸੁਪਨੇ ਤਾਂ ਬਹੁਤ ਵੇਖੇ ਸੀ, ਬਾਕੀ ਹੁਣ ਤੁਹਾਨੂੰ ਪਤਾ ਹੀ ਆ ਵੀ ਹੁਣ ਨਾਲ ਕੰਮ ਕਰ ਰਿਹਾ ਸਾਡੇ ਤੇ ਬਾਕੀ ਚਲੋ ਜੋ ਵਾਹਿਗੁਰੂ ਨੂੰ ਚੰਗਾ ਲੱਗਿਆ, ਅਸੀਂ ਤੇ ਆਖਰ ਇਹੋ ਹੀ ਕਹਿ ਸਕਦੇ ਹਾਂ। ਹੋਰ ਇਸ ਤੋਂ ਵੱਧ ਕੀ ਕਹਿ ਸਕਦੇ ਆਪਾਂ।
ਕਿੰਨੀ ਕੁ ਮਿਹਨਤ ਨਾਲ, ਕਿੰਨੀ ਕੁ ਕਹਿ ਲਓ ਵੀ ਤੰਗੀਆਂ ਦੇ ਨਾਲ ਬੱਚੇ ਨੂੰ ਡਿਗਰੀ ਦੀ ਕਰਾਈ ਹੈ ਜਿਹੜੀ ਸਿਵਲ ਇੰਜੀਨੀਅਰ ਦੀ?
ਭਾਜੀ, ਇਹਦੇ ਨਾ ਪਾਪਾ ਇਕੱਲੇ ਕੰਮ ਕਰਨ ਵਾਲੇ ਸੀ ਤੇ ਅਸੀਂ ਮਤਲਬ ਬਹੁਤ ਮੁਸ਼ਕਲਾਂ ਨਾਲ ਇਹਨੂੰ ਪੜ੍ਹਾਇਆ ਤੇ ਬੇਟੀਆਂ ਸੀ ਦੂਸਰੀਆਂ, ਉਹਨਾਂ ਨੂੰ ਵੀ ਚਲੋ ਜਿੰਨਾ ਸਾਡੇ ਕੋਲ ਪੜ੍ਹਾ ਸਕਿਆ ਅਸੀਂ ਓਨਾ ਪੜ੍ਹਾਇਆ। ਇਹਨੂੰ ਅਸੀਂ ਕਿਹਾ ਵੀ ਚਲੋ ਆਪਣਾ ਕੋਈ ਕਾਮਯਾਬ ਹੋ ਜਾਊਗਾ, ਕਿਤੇ ਆਪਣਾ ਵਧੀਆ ਤਰੀਕੇ ਨਾਲ ਜ਼ਿੰਦਗੀ ਕੱਟੂਗਾ। ਤੇ ਪਰ ਵਾਹਿਗੁਰੂ ਨੂੰ ਨਹੀਂ ਮਨਜ਼ੂਰ, ਉਹਨੂੰ ਇਹੋ ਹੀ ਮਨਜ਼ੂਰ ਸੀ ਮਿਹਨਤ ਮਜ਼ਦੂਰੀ। ਤੇ ਚਲੋ ਅਸੀਂ ਕਿਹਾ ਵੀ ਤੁਹਾਨੂੰ ਪਤਾ ਅਸੀਂ ਵਾਹਿਗੁਰੂ 'ਤੇ ਵਿਸ਼ਵਾਸ ਕਰਦੇ ਹਾਂ, ਤੇ ਇਸ ਕਰਕੇ ਸਾਨੂੰ ਉਹ 'ਤੇ ਹਜੇ ਵੀ ਵਿਸ਼ਵਾਸ ਹੈ ਕਿ ਕੋਈ ਨਾ ਕੋਈ ਵਾਹਿਗੁਰੂ ਜ਼ਰੂਰ ਕੋਈ ਟਾਹਣੀ ਨਿਆਊਗਾ।
ਪਰ ਸਰਕਾਰ ਅਕਸਰ ਕਹਿੰਦੀ ਹੈ ਵੀ ਲੋਕਾਂ ਨੂੰ ਕੰਮਕਾਰ ਦਿੱਤਾ ਜਾ ਰਿਹਾ, ਨੌਕਰੀ ਦਿੱਤੀ ਜਾ ਰਹੀ ਹੈ ਆਮ ਘਰਾਂ ਦੇ ਲੋਕਾਂ ਨੂੰ, ਫਿਰ ਤੁਹਾਡੇ ਬੱਚੇ ਨੂੰ ਕਿਉਂ ਨਹੀਂ ਨੌਕਰੀ ਮਿਲੀ ਅਜੇ ਤੱਕ?
ਹਾਂਜੀ ਭਾਜੀ, ਇਸ ਤਰ੍ਹਾਂ ਸਾਡੇ ਵਰਗੇ ਕਈ ਲੋਕ ਹੈਗੇ ਆ ਜਿਹੜੇ ਇਸ ਤਰ੍ਹਾਂ ਹੀ, ਮਤਲਬ ਸਾਡੇ ਕੋਲ ਤਾਂ ਫਿਰ ਵੀ ਮਾੜਾ ਮੋਟਾ ਕੰਮ ਹੈਗਾ, ਕਈਆਂ ਕੋਲ ਇੰਨਾ ਵੀ ਨਹੀਂ ਜੇ ਹੈਗਾ, ਕਈ ਇਸ ਤੋਂ ਵੀ ਜ਼ਿਆਦਾ ਮਤਲਬ ਤੰਗ ਆ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਵੇਖ ਚਾਖ ਕੇ ਨੌਕਰੀ ਹਰ ਇੱਕ ਨੂੰ, ਲੋੜਵੰਦਾਂ ਨੂੰ ਨੌਕਰੀਆਂ ਦੇਣੀਆਂ। ਜਿਨ੍ਹਾਂ ਨੂੰ ਲੋੜ ਆ ਨੌਕਰੀ ਦੀ, ਉਹਨਾਂ ਨੂੰ ਦੇਣੀ ਚਾਹੀਦੀ ਨੌਕਰੀ, ਤੇ ਜਿਨ੍ਹਾਂ ਨੂੰ ਪਹਿਲੋਂ ਹੀ ਨੌਕਰੀਆਂ ਵਾਲੇ, ਉਹਨਾਂ ਨੂੰ ਹੀ ਨੌਕਰੀਆਂ ਦਿੱਤੀਆਂ ਜਾਂਦੀਆਂ।
ਪਰ ਕੀ ਲੱਗਦਾ ਨਹੀਂ ਵੀ ਇੰਨੀ ਪੜ੍ਹਾਈ ਕਰਨ ਤੋਂ ਬਾਅਦ ਵੀ ਰਿਸ਼ਤੇਦਾਰ ਕਿਤੇ ਨਾ ਕਿਤੇ ਤਾਅਨੇ ਮਿਹਣੇ ਮਾਰਦੇ ਹੋਣਗੇ ਵੀ ਮੁੰਡੇ ਨੂੰ ਇੰਨੀ ਪੜ੍ਹਾਈ ਕਰਾਤੀ ਵੱਡੇ ਕਾਲਜਾਂ 'ਚ, ਇੰਜੀਨੀਅਰਿੰਗ ਪੜ੍ਹਾਈ ਕਰਨ ਤੋਂ ਬਾਅਦ ਫਿਰ ਆਪਣੇ ਚਾਂਪਾਂ ਦਾ ਕੰਮ ਹੀ ਕਰਨਾ ਪੈਂਦਾ?
ਹਾਂਜੀ, ਕਹਿੰਦੇ ਬੜਾ ਕੁਛ ਸੁਣਨ ਨੂੰ ਮਿਲਦਾ ਭਾਜੀ, ਪਰ ਕੀ ਕਰ ਸਕਦੇ, ਚੁੱਪ ਰਹੀਦਾ ਅੱਗੋਂ। ਬੜਾ ਕੁਛ ਸੁਣਨ ਨੂੰ ਮਿਲਦਾ ਵਾ, ਫਿਰ ਚੁੱਪ ਰਹੀਦਾ ਵਾ, ਕੀ ਕਹਿ ਸਕਦੇ ਆਪਾਂ। ਤੇ ਪਰ ਅਸੀਂ ਕਿਸੇ ਦਿਨ ਕਿਤੇ ਕਹਿ ਦਈਦਾ ਵਾ ਕਿ ਕੋਈ ਗੱਲ ਨਹੀਂ, ਅਸੀਂ ਖੁਸ਼ ਹਾਂ ਵੀ ਸਾਡੇ ਨਾਲ ਕੰਮ ਕਰਨ ਡਿਆ ਵਾ, ਤੇ ਸਾਨੂੰ ਗਿਲਾ ਨਹੀਂ ਉੱਤੇ ਕੋਈ ਵੀ ਹੈਗਾ, ਕਿਉਂਕਿ ਉਹਨੇ ਜਿਹੜਾ ਕੰਮ ਕਰਨਾ ਸੀ ਉਹਨੇ ਡਿਗਰੀ ਹਾਸਲ ਕਰ ਲਈ ਤੇ ਇੱਥੇ ਕੰਮ ਕਰਨ ਡਿਆ ਉਹ।
ਠੀਕ ਹੈ। ਤੇ ਭਗਵੰਤ ਸਿੰਘ ਮਾਨ ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਬੇਨਤੀ ਕਰਨਾ ਚਾਹੋਗੇ ਆਪਣੇ?
ਉਹਨਾਂ ਨੂੰ ਇਹੋ ਹੀ ਬੇਨਤੀ ਕਰਨੀ ਚਾਹੁੰਦੇ ਆ ਕਿ ਵੇਖ ਚਾਖ ਕੇ, ਪਰਖ ਕੇ ਤੇ ਹਰ ਇੱਕ ਬੱਚੇ ਨੂੰ ਨੌਕਰੀ ਦੇਣੀ ਚਾਹੀਦੀ ਆ। ਜਿਸ ਤਰ੍ਹਾਂ ਸਾਡਾ ਬੱਚਾ ਲੋੜਵੰਦ ਆ, ਇਸੇ ਤਰ੍ਹਾਂ ਬੜੇ ਲੋੜਵੰਦ ਆ, ਸਾਡੇ ਤੋਂ ਵੀ ਜ਼ਿਆਦਾ ਲੋੜਵੰਦ ਹੈਗੇ ਬੱਚੇ, ਜਿਨ੍ਹਾਂ ਨੂੰ ਨੌਕਰੀ ਦੇਣੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਅਤੇ ਪਰਿਵਾਰ ਦਾ ਕਹਿਣਾ ਵੀ ਉਹਨਾਂ ਦੇ ਜਿਹੜੇ ਕਿ ਬੇਟੇ ਨੇ ਇੰਨੀ ਪੜ੍ਹਾਈ ਕਰਨ ਤੋਂ ਬਾਅਦ ਕਦੀ ਸੋਚਿਆ ਨਹੀਂ ਸੀ ਉਹਨਾਂ ਨੇ ਵੀ ਉਹਨਾਂ ਨੂੰ ਖੁਦ ਜਿਹੜਾ ਕਿ ਇੱਥੇ ਕੰਮ ਕਰਨਾ ਪਊਗਾ। ਤੁਸੀਂ ਦੇਖ ਸਕਦੇ ਹੋ ਵੀ ਸਾਰਾ ਪਰਿਵਾਰ ਮਿਹਨਤਕਸ਼ ਲੋਕ ਹੈ ਅਤੇ ਗੁਰਸਿੱਖ ਪਰਿਵਾਰ ਆ। ਤੁਸੀਂ ਦੇਖ ਸਕਦੇ ਹੋ ਵੀ ਇੰਨੀ ਮਿਹਨਤ ਕਰਦੇ ਨੇ ਪਰਿਵਾਰ, ਚਾਂਪਾਂ ਦੀ ਰੇਹੜੀ ਲਗਾਉਂਦੇ ਨੇ ਅਤੇ ਫਿਰ ਜਾ ਕੇ ਪਰਿਵਾਰ ਦਾ ਕਿਤੇ ਗੁਜ਼ਾਰਾ ਹੁੰਦਾ। ਤੇ ਸੁਪਨੇ ਦੇਖੇ ਸੀ ਆਪਣੇ ਬੇਟੇ ਵਿੱਚ ਵੀ ਪੜ੍ਹਾਈ ਕਰਨ ਤੋਂ ਬਾਅਦ ਉਹ ਇੰਜੀਨੀਅਰਿੰਗ ਬਣੇਗਾ, ਪਰ ਉਹਨਾਂ ਨੂੰ ਕੀ ਪਤਾ ਸੀ ਵੀ ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਤੋਂ ਬਾਅਦ ਉਸ ਨੂੰ ਖੁਦ ਜਿਹੜਾ ਕਿ ਇੱਥੇ ਕੰਮ ਕਰਨਾ ਪੈ ਰਿਹਾ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿੱਥੇ ਕਿ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਹਮੇਸ਼ਾ ਇੱਕ ਦਾਅਵੇ ਕਰਦੇ ਨੇ ਵੀ ਆਮ ਘਰਾਂ ਦੇ ਲੋਕਾਂ ਨੂੰ ਨੌਕਰੀ ਦਿੱਤੀ ਜਾਂਦੀ ਆ, ਰੋਜ਼ਗਾਰ ਦਿੱਤਾ ਜਾਂਦਾ, ਪਰ ਕਿਤੇ ਕਿਤੇ ਦਾਅਵੇ ਜਿਹੜੇ ਨੇ ਖੋਖਲੇ ਨਜ਼ਰ ਆ ਰਹੇ ਨੇ। ਹੁਣ ਵੇਖਣਾ ਹੋਊਗਾ ਵੀ ਇਸ ਨੌਜਵਾਨ ਨੂੰ ਕਦ ਤੱਕ ਜਿਹੜੀ ਨੌਕਰੀ ਮਿਲਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Central Punjab TV ਲਈ ਅੰਮ੍ਰਿਤਸਰ।